ਜਿੰਨੀ ਵੀ ਇਹ ਪੈਨਸ਼ਨ ਦੀ ਵਿਵਸਥਾ ਹੁੰਦੀ ਹੈ ਇਹਨਾਂ ਮਾਵਾਂ ਭੈਣਾਂ ਲਈ, ਇਹ ਸਾਰੇ ਜਿਹੜੇ ਕਿ ਮੇਰੇ ਐਨ ਆਰ ਆਈ ਭਰਾ ਔਰ ਜਲੰਧਰ ਦੇ ਮੇਰੇ ਜਿਹੜੇ ਵੀਰ ਆ ਔਰ ਜਿਹੜੇ ਫਗਵਾੜੇ ਦੇ ਖਾਸ
ਦੂਸਰਾ ਪਤਾ ਤੁਹਾਨੂੰ ਬੜੀਆਂ ਅਸੀਸਾਂ ਲੋਕੀ ਦਿੰਦੇ ਹੈਗੇ ਵੀ ਇਹ ਤਾਂ ਬਹੁਤ।
ਠੀਕ।
ਮੈਂ ਔਰ ਮੇਰਾ ਪਰਿਵਾਰ ਇਹਨਾਂ ਦਾ ਧੰਨਵਾਦੀ ਆ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਇਹਨਾਂ ਵੀਰਾਂ
ਗਰੀਬਾਂ ਦਾ ਤੁਸੀਂ ਬਹੁਤ ਸੋਚਦੇ ਆ।
ਤਾਂ ਕਰਕੇ ਇਹਨਾਂ ਨੂੰ ਅਸੀਂ ਹੁਣ ਲਾਈਨ ਬਣਾ ਕੇ ਪੈਨਸ਼ਨ ਦੇ ਰਹੇ ਹਾਂ, ਤਾਂ ਕਿ ਕਿਉਂਕਿ ਗਰਮੀ ਦਾ ਬਹੁਤ ਪ੍ਰਕੋਪ ਆ।
ਪੁੱਤ, ਬਹੁਤ ਸੋਹਣੀ ਸੇਵਾ ਕਰਦੇ ਆ। ਹਾਂ ਹਾਂ, ਗਰੀਬਾਂ ਵਾਸਤੇ ਬਹੁਤ ਸੋਹਣੀ ਸੇਵਾ।
ਫਗਵਾੜਾ ਦੀ ਅਰਦਾਸ ਵੈਲਫੇਅਰ ਸੁੱਸਾਇਟੀ ਵੱਲੋਂ ਹਰ ਮਹੀਨੇ ਦੀ ਤਰ੍ਹਾਂ ਇਸ ਮਹੀਨੇ ਵੀ ਲੜੀਵਾਰ ਪੈਨਸ਼ਨ ਸਮਾਗਮ ਕਰਵਾਇਆ ਗਿਆ। ਇਸ ਮੌਕੇ ਸੁਸਾਇਟੀ ਪ੍ਰਧਾਨ ਜਤਿੰਦਰ ਬੋਵੀ ਦੀ ਅਗਵਾਈ ਹੇਠ ਸੁਸਾਇਟੀ ਮੈਂਬਰਾਂ ਵੱਲੋਂ ਸਾਢੇ ਸੱਤ ਸੌ ਦੇ ਕਰੀਬ ਲੋੜਵੰਦ ਵਿਧਵਾ ਔਰਤਾਂ ਨੂੰ ਪੈਨਸ਼ਨ ਵੰਡੀ ਗਈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸੁਸਾਇਟੀ ਪ੍ਰਧਾਨ ਜਤਿੰਦਰ ਬੋਵੀ ਵੱਲੋਂ ਕੀ ਕਿਹਾ ਗਿਆ, ਸੁਣੋ ਤੁਸੀਂ ਵੀ ਵੀਡੀਓ ਦੇ ਅੰਦਰ। watan ki rahen ਤੋਂ ਧਰੁਵ ਕਲੂਚਾ ਦੀ ਰਿਪੋਰਟ। ਆਂਟੀ, ਕੀ ਨਾਂ ਜੀ ਆਪਣਾ?
ਰਾਣੀ, ਰਾਣੀ।
ਆਂਟੀ, ਜਿਹੜਾ ਅਰਦਾਸ ਵੈਲਫੇਅਰ ਸੁੱਸਾਇਟੀ ਵੱਲੋਂ ਉਪਰਾਲਾ ਕੀਤਾ ਜਾਂਦਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਇਹ ਇਹ ਕੀਤਾ ਜਾਂਦਾ ਗਰੀਬਾਂ ਦਾ ਤੁਸੀਂ ਬਹੁਤ ਸੋਚਦੇ ਆ। ਰਾਜੀ ਰਹੋ, ਇਹ ਤੋਂ ਵੀ ਕੰਮ ਜ਼ਿਆਦਾ ਹੋ ਜਾਵੇ ਹੋਰ।
ਹਾਂਜੀ।
ਕੀ ਨਾਮ ਆ ਆਪਣਾ?
ਮਿੰਦੋ।
ਜਿਹੜਾ ਅਰਦਾਸ ਵੈਲਫੇਅਰ ਸੁੱਸਾਇਟੀ ਵੱਲੋਂ ਉਪਰਾਲਾ ਕੀਤਾ ਜਾਂਦਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਹਾਂ, ਬਹੁਤ ਸੋਹਣਾ ਪੁੱਤ, ਬਹੁਤ ਸੋਹਣੀ ਸੇਵਾ ਕਰਦੇ ਆ। ਹਾਂ ਹਾਂ, ਗਰੀਬਾਂ ਵਾਸਤੇ ਬਹੁਤ ਸੋਹਣੀ ਸੇਵਾ ਕਰਦੇ ਹਾਂ।
ਇਹ ਤੋਂ ਵੀ ਜ਼ਿਆਦਾ ਕਰੇ।
ਹਾਂਜੀ ਬਾਈ।
ਹਾਂਜੀ, ਸਾਰਿਆਂ ਨੂੰ ਜੈ ਮਾਤਾ ਦੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਕਿ ਅਰਦਾਸ ਵੈਲਫੇਅਰ ਸੁੱਸਾਇਟੀ ਹਰ ਮਹੀਨੇ ਦੀ ਇੱਕ ਤਰੀਕ ਨੂੰ ਜਿਹੜੀਆਂ ਅਸੀਂ ਵਿਧਵਾ ਮਾਵਾਂ ਭੈਣਾਂ, ਉਹਨਾਂ ਨੂੰ ਪੈਨਸ਼ਨ ਦਿੱਤੀ ਜਾਂਦੀ ਹੈ ਅਰਦਾਸ ਵੈਲਫੇਅਰ ਸੁੱਸਾਇਟੀ ਵੱਲੋਂ। ਉਹ ਅੱਜ ਅਸੀਂ ਉਪਰਾਲਾ ਕੀਤਾ ਵਾ। ਮੈਂ ਇਹ ਤਾਂ ਕਰਕੇ ਇਹਨਾਂ ਨੂੰ ਅਸੀਂ ਹੁਣ ਲਾਈਨ ਬਣਾ ਕੇ ਪੈਨਸ਼ਨ ਦੇ ਰਹੇ ਹਾਂ, ਤਾਂ ਕਿ ਕਿਉਂਕਿ ਗਰਮੀ ਦਾ ਬਹੁਤ ਪ੍ਰਕੋਪ ਆ, ਇਸ ਕਰਕੇ ਅਸੀਂ ਇਹਨਾਂ ਨੂੰ ਕੁਰਸੀਆਂ ਤੇ ਨਹੀਂ ਬਿਠਾ ਕੇ, ਜਦ ਕਿ ਇੱਦਾਂ ਹੀ ਆਉਂਦੇ ਆ ਤੇ ਇਹਨਾਂ ਨੂੰ ਦਵਾ ਦਵ ਨਾਲ ਦੀ ਨਾਲ ਪੈਨਸ਼ਨ ਦੇ ਕੇ ਤੋਰ ਦਈਦਾ। ਔਰ ਅਗਲੇ ਮਹੀਨੇ ਤੋਂ ਅਸੀਂ ਇਹਨਾਂ ਨੂੰ ਬਿਠਾ ਕੇ ਪ੍ਰੋਪਰ ਪੈਨਸ਼ਨ ਦੇਵਾਂਗੇ ਔਰ ਲੰਗਰ ਦੀ ਵਿਵਸਥਾ ਹੋਊਗੀ। ਉਹ ਜਿਹੜੇ ਬੰਦੇ ਲੰਗਰ ਲਾਣਾ ਚਾਹੁੰਦੇ ਆ, ਉਹ ਪਲੀਜ਼ ਸਾਡੇ ਨਾਲ ਕੰਟੈਕਟ ਕਰ ਸਕਦੇ ਆ। ਜਿਹੜੇ ਕਿ ਵਿਧਵਾ ਮਾਵਾਂ ਭੈਣਾਂ ਨੂੰ ਲੰਗਰ ਖਵਾਉਣਾ ਚਾਹੁੰਦੇ ਆ, ਉਹਨਾਂ ਦੀ ਦਿਲ ਦੀ ਇੱਛਾ ਵਾ, ਕਿਉਂਕਿ ਦੇਖੋ ਅਸਲੀ ਵਾਕਈ ਇਹਦੇ 'ਚ ਜਿਹੜਾ ਦਾਨ ਹੈ, ਜਿਹੜਾ ਲੰਗਰ ਦਾ ਦਾਨ ਆ, ਜਿਹੜੀਆਂ ਮਾਵਾਂ ਭੈਣਾਂ ਵਿਧਵਾ ਵਾ, ਇਹਨਾਂ ਨੂੰ ਖਵਾਵਾਂਗੇ, ਸਾਡੀਆਂ ਮਾਵਾਂ ਵਾ, ਇੱਕ ਤਾਂ ਇਹਨਾਂ ਦਾ ਦਿੱਤਾ ਹੋਇਆ ਲੱਗਦਾ ਬੰਦੇ ਨੂੰ। ਇਸ ਕਰਕੇ ਮੈਂ ਸਾਰੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਆਓ ਆਪਾਂ ਰਲ ਕੇ ਸਾਰੇ ਵੀਰ ਭੈਣ ਭਰਾ ਇੱਦਾਂ ਦੇ ਉਪਰਾਲੇ ਕਰੀਏ, ਤਾਂ ਕਿ ਜਿਹੜੀਆਂ ਕਿ ਜ਼ਰੂਰਤਮੰਦ ਸਾਡੀਆਂ ਮਾਵਾਂ ਭੈਣਾਂ ਵਾਂ, ਉਹਨਾਂ ਦੀ ਅਸੀਂ ਜ਼ਰੂਰਤ ਪੂਰੀ ਕਰ ਸਕੀਏ। ਇੱਕ ਗੱਲ ਮੈਂ ਹੋਰ ਸਾਰਿਆਂ ਨੂੰ ਦੱਸਣੀ ਚਾਹੁੰਦਾ ਕਿ ਜਿੰਨੀ ਵੀ ਇਹ ਪੈਨਸ਼ਨ ਦੀ ਵਿਵਸਥਾ ਹੁੰਦੀ ਹੈ ਇਹਨਾਂ ਮਾਵਾਂ ਭੈਣਾਂ ਲਈ, ਇਹ ਸਾਰੇ ਜਿਹੜੇ ਕਿ ਮੇਰੇ ਐਨ ਆਰ ਆਈ ਭਰਾ ਔਰ ਜਲੰਧਰ ਦੇ ਮੇਰੇ ਜਿਹੜੇ ਵੀਰ ਆ ਔਰ ਜਿਹੜੇ ਫਗਵਾੜੇ ਦੇ, ਖਾਸ ਕਰ ਫਗਵਾੜੇ ਦਾ, ਜਲੰਧਰ ਦਾ ਔਰ ਐਨ ਆਰ I ਭਰਾਵਾਂ ਦੇ ਸਹਿਯੋਗ ਦੇ ਨਾਲ ਇਹ ਸਾਰਾ ਉਪਰਾਲਾ ਕੀਤਾ ਜਾਂਦਾ। ਮੈਂ ਔਰ ਮੇਰਾ ਪਰਿਵਾਰ ਇਹਨਾਂ ਦਾ ਧੰਨਵਾਦੀ ਹਾਂ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਇਹਨਾਂ ਵੀਰਾਂ ਦਾ, ਜਿਨ੍ਹਾਂ ਦੇ ਕਰਕੇ ਸੰਸਥਾਵਾਂ ਚੱਲਦੀਆਂ, ਔਰ ਹਮੇਸ਼ਾ ਤੁਹਾਡਾ ਇੱਦਾਂ ਹੀ ਸਾਥ ਚਾਹੀਦਾ ਵਾ। ਪਰਮਾਤਮਾ ਤੁਹਾਡੇ ਵੀ ਪਰਿਵਾਰਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ ਔਰ ਇਹਨਾਂ ਸਾਰਿਆਂ ਦੀ ਉਮਰ ਲੰਬੀ ਕਰੇ। ਜੈ ਮਾਤਾ ਦੀ।